ਕੱਲ ਨੂੰ ਜਿਵੇਂ ਸਾਡਾ ਬੋਰ ਮਚਾਤਾ ਸੀ, ਉਦੋਂ ਬਾਅਦ 'ਚ ਇੱਥੇ ਅਸੀਂ ਖੇਤ ਗੇੜਾ ਦੇਣ ਆਏ ਆ ਵੀ ਇਹਨੇ ਸਾਡੇ ਟਰੈਕਟਰ ਚੜਾਇਆ, ਮੰਮੀ ਦਾ ਗੁੱਟ ਤੋੜਿਆ, ਉਂਗਲ ਵੱਢੀ ਗਈ ਆ ਉਹਦੀ, ਤੇ ਵੀ ਕੱਲ ਨੂੰ ਸਾਨੂੰ ਮਾਰ ਵੀ ਸਕਦਾ ਇਹ, ਵੀ ਇਹਦੀ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ ਪੁਲਿਸ ਵਾਲੇ। ਕੱਲ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਹਰ ਚੀਜ਼ ਦਾ, ਕਿਉਂ ਸਾਡੇ ਨਾਲ ਕੋਈ ਬੰਦਾ ਨਹੀਂ, ਕੋਈ ਬੁੜੀ ਨਹੀਂ, ਅਸੀਂ ਆਪ ਇਕੱਲੀਆਂ ਬੁੜੀਆਂ ਜਾਣ ਆਉਣ ਵਾਲੀਆਂ, ਤੇ ਸਾਡੀ ਵੀ ਸਹਾਇਤਾ ਸਾਨੂੰ ਚਾਹੀਦੀ ਹੈ, ਸਪੋਰਟ ਪੂਰੀ।
ਠੀਕ। ਕੀ ਨਾਮ ਬਾਈ ਜੀ ਆਪਣਾ?
ਮੇਰਾ ਹਰਦੀਪ ਸਿੰਘ ਜੀ।
ਹਰਦੀਪ ਸਿੰਘ ਜੀ, ਕੀ ਆ ਮੋਟਰ ਤੁਸੀਂ ਲੈ ਕੇ ਆਏ ਹੋ, ਕੀ ਹੋਇਆ ਸੀ ਇੱਥੇ?
ਇੱਥੇ ਮੋਟਰ ਤੇ ਜੀ ਆਪਣਾ ਬੋਰ ਸੀਗਾ ਜੀ।
ਹਾਂ।
ਇਕਬਾਲ ਸਿੰਘ ਸੀਗੇ ਜਿਹੜੇ ਦੂਸਰੇ, ਉਹਨਾਂ ਨੇ ਇੱਥੇ ਰਾਤ ਨੂੰ ਲਿਆ ਕੇ ਬੋਰ ਬਾਰ ਸਾੜ ਦਿੱਤਾ। ਹੋ ਗਏ ਤਕਰੀਬਨ ਮਹੀਨਾ ਡੇਢ ਮਹੀਨਾ ਇਸ ਗੱਲ ਨੂੰ।
ਆਹ ਬੋਰ ਜੀ?
ਹਾਂਜੀ।
ਹਾਂ, ਇੱਥੇ ਅੱਗ ਲਾਈ ਤਾਰਾਂ ਲਾਈ।
ਤੇ ਇਹਨੂੰ ਤਾਰਾਂ ਤੂਰਾਂ ਲਾਤੀਆਂ, ਸਾਡਾ ਮੇਜਰ ਨੁਕਸਾਨ ਕਰ ਦਿੱਤਾ ਉਹਨੇ। ਤੇ ਮੁੜ ਕੇ ਕੋਈ ਕਾਰਵਾਈ ਨਹੀਂ ਹੋਈ ਹੈਗੀ। ਅਸੀਂ ਤਾਂ ਕਈ ਪਾਸੇ ਫਾਈਲਾਂ ਦੇ ਚੁੱਕੇ ਹਾਂ, ਅਰਜ਼ੀਆਂ।
ਪੁਲਿਸ ਆਈ ਸੀਗੀ?
ਆਈ ਸੀਗੀ, ਪੁਲਿਸ ਨੂੰ ਦਿਖਾਇਆ ਮੌਕਾ ਜੀ, ਕੋਈ ਕਾਰਵਾਈ ਨਹੀਂ ਹੋਈ ਹੈਗੀ ਉਹਦੀ ਵੀ।
ਤੇ ਹੁਣ ਕਿਹੜੀ ਜ਼ਮੀਨ ਦਾ ਰੌਲਾ ਤੁਹਾਡੀ ਦਾ?
ਹੁਣ ਸਾਡਾ ਆਹ ਵਾਲੀ ਜ਼ਮੀਨ ਦਾ ਰੌਲਾ ਜੀ, ਅੱਜ ਇੱਥੇ ਪੱਠੇ ਬੀਜੇ ਆ ਤੇ ਉਹ ਵਾਲੇ।
ਆਹ ਪਹੀ ਕਿਹਦੀ ਹੈ ਜੀ?
ਇਹ ਪਈ ਸਾਡੀ ਹੈ ਜੀ।
ਇਹ ਸਾਡੀ।
ਆਹ ਵੀ ਤੁਹਾਡੀ ਪੈਲੀ ਹੈ?
ਹਾਂਜੀ, ਇਹ ਵੀ ਸਾਡੀ ਹੈ।
ਹਾਂਜੀ, ਇਹ ਸਾਰੀ ਸਾਡੀ ਆ, ਉਹ ਤੱਕ ਪੱਠੇ ਵੀ ਸਾਡੇ ਹੀ ਆ ਇਹ। ਇਹ ਪੱਠੇ ਵੀ ਸਾਡੇ ਆ, ਉਹ ਥਾਂ ਪਈ ਆ ਇੱਥੇ ਤੱਕ ਆਪਣਾ।
ਹੈਲੋ।
ਹੈਲੋ।
ਹਾਂਜੀ ਵੀਰ ਜੀ, ਇਕਬਾਲ ਸਿੰਘ ਬੋਲਦੇ ਜੀ?
ਹਾਂਜੀ ਹਾਂਜੀ ਵੀਰ ਜੀ।
ਵੀਰ ਜੀ, ਮੈਂ ਪੱਤਰਕਾਰ ਚਰਨਜੀਤ ਸਿੰਘ ਬੋਲ ਰਿਹਾ। ਤੁਹਾਡਾ ਪੱਖ ਲੈਣਾ ਸੀਗਾ, ਤੁਹਾਡੀ ਆਵਾਜ਼ ਰਿਕਾਰਡ ਕਰ ਰਹੇ ਹਾਂ ਅਸੀਂ।
ਹਾਂਜੀ ਵੀਰ ਜੀ। ਹਾਂਜੀ।
ਤੇ ਉਹ ਤੁਹਾਡਾ ਕੋਈ ਜ਼ਮੀਨ ਦੇ ਸੰਬੰਧੀ ਝਗੜਾ ਵੀ ਹੈ ਜੀ ਕਿਸੇ ਨਾਲ?
ਹਾਂਜੀ ਵੀਰ ਜੀ।
ਕਿਹਨਾਂ ਨਾਲ ਆ ਜੀ?
ਹਾਂਜੀ, ਉਹ ਮੇਰੇ ਤਾਏ ਦੇ ਲੜ ਗਿਆ ਤਾਈ ਨਾਲ ਜੀ।
ਅੱਛਾ, ਕੋਈ ਕੁੱਟਮਾਰ ਵੀ ਹੋਈ ਹੈ?
ਨਹੀਂ ਵੀਰ ਜੀ, ਕੋਈ ਕੁੱਟਮਾਰ ਨਹੀਂ ਹੋਈ। ਉਹਨਾਂ ਨੇ ਮੇਰਾ ਰਸਤਾ ਰੋਕਿਆ ਜੀ। ਉਹ ਲੇਡੀਜ਼ ਹੋਣ ਦਾ ਨਜਾਇਜ਼ ਫਾਇਦਾ ਉਠਾ ਰਹੀਆਂ ਵਾ। ਜ਼ਮੀਨ ਮੇਰੇ ਨਾਂ 'ਤੇ ਆ, ਉਹ ਜ਼ਮੀਨ 'ਤੇ ਧੱਕੇਸ਼ਾਹੀ ਨਾਲ ਕਬਜ਼ਾ ਕਰਨ ਦੀ ਨੀਅਤ ਨਾਲ ਫਿਰਦੀਆਂ ਵਾ ਮੇਰੀ 'ਤੇ।
ਉਹਨਾਂ ਨੇ ਇਹ ਇਲਜ਼ਾਮ ਲਾਇਆ ਜੀ, ਹਸਪਤਾਲ ਵੀ ਦਾਖਲ ਹੋਏ ਆ, ਕਿ ਤੁਸੀਂ ਕੋਈ ਟਰੈਕਟਰ ਵਗੈਰਾ ਚੜਾਉਣ ਲੱਗੇ ਸੀ ਉਹਨਾਂ ਦੇ।
ਨਹੀਂ ਨਹੀਂ ਜੀ, ਮੇਰੇ ਕੋਲ ਸਾਰੇ ਸਬੂਤ ਆ ਜੀ, ਮੇਰੇ ਕੋਲ ਸਾਰਾ ਕੁਛ ਪਿਆ, ਵੀਡੀਓ ਰਿਕਾਰਡਿੰਗ ਪਈਆਂ ਵਾ ਮੇਰੇ ਕੋਲ। ਉਹ ਮੈਂ ਆਪੇ ਪੁਲਿਸ ਚੌਂਕੀ ਦੇ ਇੰਚਾਰਜ ਸਾਹਿਬ ਨੂੰ ਜਾਣੀ ਕਿ ਦਊਂਗਾ, ਉਹ ਦੇਖਣਗੇ, ਇਨਕੁਆਰੀ ਕਰਨਗੇ ਵੀ ਕੀ ਸਹੀ ਆ ਕੀ ਗਲਤ ਆ।
ਠੀਕ ਹੈ ਜੀ। ਤੇ ਕੋਈ ਪਹਿਲਾਂ ਵੀ ਤੁਹਾਡਾ ਪੰਚਾਇਤੀ ਰਾਜੀਨਾਮਾ ਜਾਂ ਪੁਲਿਸ ਥਾਣੇ 'ਚ ਕੋਈ ਰਾਜੀਨਾਮਾ ਹੋਇਆ ਜੀ?
ਨਹੀਂ ਨਹੀਂ ਜੀ, ਪੰਚਾਇਤੀ ਰਾਜੀਨਾਮੇ ਕਿਵੇਂ ਹੋਣਗੇ? ਸਾਡਾ ਜਦੋਂ ਕੋਰਟ ਨੇ ਮੇਰੇ ਹੱਕ 'ਚ ਚੀਜ਼ ਕਰਤੀ ਆ ਤੇ ਕੋਰਟ ਤੋਂ ਵੱਡਾ ਕੋਈ ਹੋਰ ਹੁੰਦਾ ਵਾ?
ਠੀਕ ਹੈ ਜੀ।
ਹਾਂਜੀ, ਕੋਰਟ ਨੇ ਮੈਨੂੰ ਦਿੱਤੀ ਚੀਜ਼। ਜਦੋਂ ਪਹਿਲੀ ਗੱਲ ਹੈ, ਦੋ ਪੁੱਤ ਆ ਪਿਓ ਦੇ, ਉਹਨਾਂ ਨੂੰ ਅੱਧੀ ਅੱਧੀ ਚੀਜ਼ ਆਉਣੀ ਆ, ਉਹ ਅੱਧੀ ਅੱਧੀ ਹੋਈ ਰਹਿਣੀ ਆ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਠੀਕ ਹੈ, ਓਕੇ। ਮੈਨੂੰ ਵੀ ਇਨਸਾਫ ਦਵਾਇਆ ਜਾਵੇ ਜੀ। ਮੈਂ ਇਹ ਲੇਡੀ ਹੋਣ ਦਾ ਨਜਾਇਜ਼ ਫਾਇਦਾ ਉਠਾ ਰਹੀਆਂ ਜੀ।
ਠੀਕ ਹੈ ਜੀ।
ਮੈਨੂੰ ਇਨਸਾਫ, ਕਿਉਂ ਮੈਨੂੰ ਕਦੇ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ, ਮੰਡੀਰ ਲੈ ਕੇ ਆਉਂਦੇ ਆ, ਮੈਨੂੰ ਪੈਂਦੇ ਆ ਇਹ, ਤੇ ਮੈਂ ਆਪਦੇ ਖੇਤ ਵੀ ਨਹੀਂ ਜਾ ਸਕਦਾ ਗਾ।
ਠੀਕ ਹੈ ਜੀ।
ਤੇ ਮੈਂ ਵੀ ਇਹੀ ਗੁਹਾਰ ਲਾਉਂਦਾ ਵਾ ਜੀ।
ਠੀਕ ਹੈ, ਠੀਕ ਹੈ।
ਠੀਕ, ਓਕੇ, thank you.
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਇੱਕ ਤੁਹਾਡਾ ਪੱਖ ਲੈਣਾ ਸੀਗਾ, ਥੋੜੀ ਆਵਾਜ਼ ਰਿਕਾਰਡ ਹੋ ਰਹੀ ਹੈ। ਜਿਹੜੀ ਕਾਉਂਕੇ ਇਕਬਾਲ ਸਿੰਘ ਆ ਤੇ ਉਹਦੀ ਭੈਣ ਦੇ ਨਾਲ, ਤਾਏ ਦੀ ਕੁੜੀ ਨਾਲ ਲੜਾਈ ਝਗੜਾ ਜ਼ਮੀਨ ਦਾ, ਉਹਦੇ ਚ ਕੀ ਕੀਤਾ ਪੁਲਿਸ ਦੀ ਕਾਰਵਾਈ ਜੀ?
ਉਹ ਸਾਨੂੰ ਇਨਫੋਰਮੇਸ਼ਨ ਮਿਲੀ ਆ ਜੀ। ਮੈਂ ਹਾਈ ਕੋਰਟ ਆ ਜੀ, ਅੱਜ ਆ ਕੇ ਦੋਨਾਂ ਦੇ ਪੱਖ ਸੁਣ ਕੇ, ਦੋਨਾਂ ਦੇ ਬਿਆਨ ਲੈ ਕੇ ਜਿਹੜੀ ਵੀ ਕਾਰਵਾਈ ਬਣਦੀ ਕਰ ਦਿੰਦੇ ਆ ਜੀ।
ਹਾਂਜੀ। ਹਾਂਜੀ, ਠੀਕ ਹੈ ਵੀਰ, ਮਿਹਰਬਾਨੀ ਜੀ।